Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਵਾਟਰ ਕੈਨਨ ਵਾਲਾ ਨਵਦੀਪ, ਜੋ ਕਿ ਕਿਸਾਨ ਅੰਦੋਲਨ ਦਾ ਚਰਚਿਤ ਚਿਹਰਾ ਹੈ, ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਹਰਿਆਣਾ ਪੁਲਿਸ ਦੇ ਵੱਲੋਂ ਕੁੱਟਮਾਰ ਕੀਤੀ ਗਈ ਹੈ, ਇਸ ਤਰ੍ਹਾਂ ਦੇ ਇਲਜ਼ਾਮ ਲਾਏ ਗਏ ਹੈ। ਨਵਦੀਪ ਦੇ ਮਾਤਾ ਨੇ ਕੋਰਟ ਦੇ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਹੈ ਕਿ ਮੇਰੇ ਪੁੱਤ ਦੇ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਹੈ, ਥਰਡ ਡਿਗਰੀ ਟੌਰਚਰ ਕੀਤਾ ਗਿਆ ਨਵਦੀਪ ਨੂੰ। ਗ੍ਰਿਫਤਾਰੀ ਤੋਂ ਬਾਅਦ ਇਲਜ਼ਾਮ ਇਹ ਹੈ ਉੱਤੇ ਕਿ ਉਸਨੇ ਕੁੱਟਮਾਰ ਕੀਤੀ ਹੈ, ਕਿਉਂਕਿ ਜਿਸ ਤਰੀਕੇ ਨਾਲ ਪਰਚੇ ਉਹਦੇ ਉੱਪਰ ਦਰਜ ਹੋਏ ਆ, ਕਿਸਾਨ ਅੰਦੋਲਨ ਕਰਕੇ ਪਰਚੇ ਨਵਦੀਪ ਦੇ ਉੱਪਰ ਦਰਜ ਹੋਏ ਆ, ਜਿਸ ਤੋਂ ਬਾਅਦ ਕਿ ਨਵਦੀਪ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਮੋਹਾਲੀ ਏਅਰਪੋਰਟ ਤੋਂ ਔਰ ਉਸ ਤੋਂ ਬਾਅਦ ਥਰਡ ਡਿਗਰੀ ਟੌਰਚਰ ਕੀਤਾ ਗਿਆ ਨਵਦੀਪ ਦੇ ਉੱਪਰ। ਇਸ ਤਰ੍ਹਾਂ ਦੇ ਇਲਜ਼ਾਮ ਲਾਏ ਗਏ ਨਵਦੀਪ ਦੇ ਮਾਤਾ ਨੇ ਔਰ ਕੋਰਟ ਦੇ ਵਿੱਚ ਉਹਨਾਂ ਨੇ ਐਪਲੀਕੇਸ਼ਨ ਦਿੱਤੀ ਸੀ। ਕੋਰਟ ਦੇ ਆਰਡਰਸ ਤੋਂ ਬਾਅਦ ਨਵਦੀਪ ਦਾ ਮੈਡੀਕਲ ਕਰਵਾਇਆ ਗਿਆ ਹੈ ਔਰ ਨਾਲ ਦੀ ਨਾਲ ਐਸਐਮਓ ਨੂੰ ਆਰਡਰ ਜਾਰੀ ਕੀਤੇ ਕੋਰਟ ਨੇ ਕਿ ਇਮੀਡੀਏਟਲੀ, ਤੁਰੰਤ ਪ੍ਰਭਾਵ ਦੇ ਨਾਲ ਜੋ ਸਾਨੂੰ ਹੈ ਮੈਡੀਕਲ ਭੇਜਿਆ ਜਾਵੇ, ਇਸ ਤਰ੍ਹਾਂ ਦੀ ਜਾਣਕਾਰੀ ਸਾਨੂੰ ਦਿੱਤੀ ਜਾਵੇ ਕਿ ਮੈਡੀਕਲ ਦੇ ਵਿੱਚ ਕੀ ਆਉਂਦਾ ਨਵਦੀਪ ਦੇ। ਤਾਂ ਨਵਦੀਪ ਨੂੰ ਮੈਡੀਕਲ ਕਰਵਾਉਣ ਦੇ ਲਈ ਲੈ ਕੇ ਆਈ ਹੈ ਅੰਬਾਲਾ ਪੁਲਿਸ ਜੇਲ੍ਹ ਚੋਂ। ਜੇਲ੍ਹ ਚੋਂ ਬਾਹਰ ਆਇਆ ਨਵਦੀਪ। ਵੱਡੀ ਖਬਰ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ ਕਿ ਨਵਦੀਪ ਨੂੰ ਜੇਲ੍ਹ ਚੋਂ ਬਾਹਰ ਲਿਆਂਦਾ ਗਿਆ ਹੈ ਔਰ ਉਸ ਤੋਂ ਬਾਅਦ ਮੈਡੀਕਲ ਕਰਵਾਇਆ ਗਿਆ। ਨਵਦੀਪ ਦਾ ਮੈਡੀਕਲ ਕਰਵਾਉਣ ਦੇ ਲਈ ਜਦੋਂ ਲਿਆਂਦਾ ਗਿਆ ਨਵਦੀਪ ਨੂੰ, ਤਾਂ ਨਵਦੀਪ ਖੁਦ ਕੈਮਰੇ ਸਾਹਮਣੇ ਇਹ ਗੱਲ ਬੋਲਿਆ ਕਿ ਮੇਰੇ ਨਾਲ CIA staff ਨੇ, ਜਿਹੜਾ CIA ਨੇ ਕੁੱਟਮਾਰ ਕੀਤੀ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ। ਨਵਦੀਪ ਜਲਵੇੜਾ, ਤੁਹਾਨੂੰ ਯਾਦ ਹੋਏਗਾ, ਵਾਟਰ ਕੈਨਨ ਵਾਲਾ ਨਵਦੀਪ ਜਿਹੜਾ ਬਹੁਤ ਮਸ਼ਹੂਰ ਹੋਇਆ ਸੀ, ਉਸਨੇ ਪੁਲਿਸ ਦੀ ਵਾਟਰ ਕੈਨਨ ਬੰਦ ਕਰ ਦਿੱਤੀ ਸੀ। ਜਦੋਂ ਕਿਸਾਨਾਂ ਦੇ ਉੱਪਰ ਵਾਟਰ ਕੈਨਨ ਚੱਲ ਰਹੀ ਸੀ, ਉਹ ਬੰਦ ਕਰਕੇ ਉਹ ਛਾਲ ਮਾਰ ਕੇ ਚਲਾ ਗਿਆ ਸੀ ਟਰਾਲੀ ਦੇ ਉੱਪਰ ਔਰ ਉਸ ਤੋਂ ਬਾਅਦ ਸੁਪਰ ਹਿੱਟ ਹੋਇਆ ਨਵਦੀਪ ਦਾ ਚਿਹਰਾ ਔਰ ਨਵਦੀਪ ਇਸ ਵਾਰ ਫਿਰ ਕਿਸਾਨ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਹੈ। ਔਰ ਵਾਟਰ ਕੈਨਨ ਵਾਲੇ ਨਵਦੀਪ ਦੀ ਗ੍ਰਿਫਤਾਰੀ ਤੋਂ ਬਾਅਦ ਵੱਡੀ ਖਬਰ, ਨਵਦੀਪ ਨਾਲ ਹਰਿਆਣਾ ਪੁਲਿਸ ਨੇ ਕੁੱਟਮਾਰ ਕੀਤੀ, ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਆ। ਅੰਬਾਲਾ CIA ਨੇ ਨਵਦੀਪ ਜਲਵੇੜਾ ਨੂੰ ਬੁਰੀ ਤਰ੍ਹਾਂ ਕੁੱਟਿਆ, ਇਹ ਕਿਹਾ ਗਿਆ। ਨਵਦੀਪ ਦੀ ਮਾਤਾ ਨੇ ਐਪਲੀਕੇਸ਼ਨ ਦਿੱਤੀ ਹੈ ਕੋਰਟ ਦੇ ਵਿੱਚ ਔਰ ਐਪਲੀਕੇਸ਼ਨ ਤੋਂ ਬਾਅਦ ਕੋਰਟ ਨੇ ਆਰਡਰ ਜਾਰੀ ਕੀਤਾ, ਜਿਸ ਤੋਂ ਬਾਅਦ ਮੈਡੀਕਲ ਹੋਇਆ। ਤਾਂ ਕੋਰਟ ਦੇ ਹੁਕਮ ਤੋਂ ਬਾਅਦ ਇਹ ਮੈਡੀਕਲ ਕਰਵਾਇਆ ਗਿਆ। ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰੀ ਹੋਈ ਸੀ ਵਾਟਰ ਕੈਨਨ ਵਾਲੇ ਨਵਦੀਪ ਦੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਵਾਟਰ ਕੈਨਨ ਵਾਲੇ ਨਵਦੀਪ ਦੇ ਨਾਲ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਅੰਬਾਲਾ ਪੁਲਿਸ ਦੇ ਵੱਲੋਂ, ਅੰਬਾਲਾ CIA ਦੇ ਵੱਲੋਂ। ਔਰ ਉਸ ਤੋਂ ਬਾਅਦ ਦੱਸ ਦਈਏ ਤੁਹਾਨੂੰ ਕਿ ਹੁਣ ਕੋਰਟ ਨੇ ਹੁਕਮ ਜਾਰੀ ਕੀਤੇ ਗਏ ਆ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਨਵਦੀਪ ਨੂੰ ਲਿਆਂਦਾ ਗਿਆ, ਨਵਦੀਪ ਦੇ ਮੂੰਹੋਂ ਸੁਣਾਉਂਦੇ ਆ ਕਿ ਨਵਦੀਪ ਕੀ ਕਹਿ ਰਿਹਾ, ਨਵਦੀਪ ਨੇ ਕੈਮਰੇ ਸਾਹਮਣੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਆ। ਤਾਂ ਕਿਸਾਨ ਅੰਦੋਲਨ ਕਰਕੇ ਨਵਦੀਪ ਤੇ ਪਰਚੇ ਦਰਜ ਹੋਏ ਆ, ਨਵਦੀਪ ਦੀ ਗ੍ਰਿਫਤਾਰੀ ਹੋਈ ਹੈ ਔਰ ਵਾਟਰ ਕੈਨਨ ਵਾਲੇ ਨਵਦੀਪ ਨੂੰ ਬੁਰੇ ਤਰੀਕੇ ਦੇ ਨਾਲ ਕੁੱਟਿਆ ਗਿਆ ਹੈ, ਇਸ ਤਰ੍ਹਾਂ ਦੇ ਇਲਜ਼ਾਮ ਨਵਦੀਪ ਦੇ ਮਾਤਾ ਨੇ ਲਾਏ ਆ। ਔਰ ਉਸਨੇ ਕਿਹਾ ਕਿ 28 ਤਰੀਕ ਨੂੰ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ ਔਰ ਐਪਲੀਕੇਸ਼ਨ ਦੇ ਵਿੱਚ ਇਹ ਵੀ ਲਿਖਿਆ ਗਿਆ ਕਿ ਨਵਦੀਪ ਦੇ ਸਰੀਰ ਤੇ ਨਿਸ਼ਾਨ ਨੇ, ਉਹਦੀ ਬਾਡੀ ਤੇ ਨਿਸ਼ਾਨ ਨੇ ਔਰ ਕੁੱਟਮਾਰ ਬੁਰੇ ਤਰੀਕੇ ਨਾਲ ਕੀਤੀ ਗਈ ਹੈ, ਥਰਡ ਡਿਗਰੀ ਟੌਰਚਰ ਕੀਤਾ ਗਿਆ ਹੈ ਨਵਦੀਪ ਨੂੰ, ਇਸ ਤਰ੍ਹਾਂ ਦੇ ਇਲਜ਼ਾਮ ਲੱਗੇ ਆ। ਅੰਬਾਲਾ ਪੁਲਿਸ ਦੇ ਉੱਪਰ ਇਲਜ਼ਾਮ ਲਗਾਏ ਗਏ ਆ ਔਰ ਉਸ ਤੋਂ ਬਾਅਦ ਗ੍ਰਿਫਤਾਰੀ ਤੋਂ ਬਾਅਦ ਥਰਡ ਡਿਗਰੀ ਟੌਰਚਰ ਦੇ ਇਲਜ਼ਾਮ ਨਵਦੀਪ ਦੀ ਮਾਤਾ ਨੇ ਲਗਾਏ ਆ ਤੇ ਉਸ ਤੋਂ ਬਾਅਦ ਫਿਰ ਕੋਰਟ ਦੇ ਆਰਡਰਸ ਤੋਂ ਬਾਅਦ ਨਵਦੀਪ ਨੂੰ ਮੈਡੀਕਲ ਦੇ ਲਈ ਲਿਆਂਦਾ ਗਿਆ। ਨਵਦੀਪ ਕੀ ਕਹਿ ਰਿਹਾ?
यदि मारपीट की गई है, ऐसे आरोप जो है आपके मदर ने लगाए हैं।
CIA की तरफ से।
हाँ जी।
28 तारीख को।
मारपीट की गई आपके साथ?
हाँ जी, CIA staff ने।
चलो चलो, साइड में हो। नवदीप, मारपीट की गई है, ऐसे आरोप जो है आपके मदर ने लगाए हैं।
हाँ, CIA की तरफ से।
हाँ जी।
28 तारीख को।
मारपीट की गई आपके साथ?
हाँ जी, CIA staff ने।